ਲੈ ਲਓ, ਆਲੂ ਲੈ ਲਓ, ਆ ਜਾਓ ਭਾਈ, ਜਿੰਨੇ ਲੁਟਾਉਣਾ ਲੁਟਾ ਲਓ ਆਪਦੇ ਆਪ ਨੂੰ।
ਨਰੇਸ਼।
ਲੈ ਲਓ, ਚਾਰ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਲੈ ਲਓ ਭਾਈ।
ਸੇ ਹੋ ਜਾ ਸਰਦਾਰਾ।
ਮਟਰ, ਗੋਭੀ ਲੈ ਲਓ ਡੇਢ ਸੌ ਰੁਪਏ ਕਿਲੋ। ਆ ਜਾਓ, ਸ਼ਿਮਲਾ ਮਿਰਚ ਇੱਕ ਸੌ ਵੀਹ ਰੁਪਏ ਕਿਲੋ। ਆ ਜਾਓ ਭਾਈ, ਆ ਜਾਓ, ਕਿਲੋ ਕਿਲੋਆਂ ਦੇ ਹਿਸਾਬ ਨਾਲ। ਮੰਡੀ ਦੇ ਅੰਦਰ ਰੇਟ ਹੋਰ ਹੈ, ਛੋਟੀ ਮੰਡੀ 'ਚ ਰੇਟ ਹੋਰ ਹੈ, ਇਹਨੂੰ ਵਿਜੇ ਨੂੰ ਇੱਧਰ ਲਿਆ।
ਹੋਰ ਹੋਰ ਆਈ ਕਰਨਾ ਪਊ। ਆ ਲਾਈਟ ਸਾਹਮਣੇ ਪਵੇ, ਪ੍ਰੋਪਰ ਲਾਈਟ ਪਵੇ ਤੇ ਲਾਈਟ ਨਹੀਂ ਪੈਂਦੀ ਪ੍ਰੋਪਰ।
ਪੰਜ ਚਾਰ ਹੋ ਕੇ ਸਾਨੂੰ ਤੇਰੀ ਲਾਈਟ ਪਵਾ ਦੇਣੇ ਆ, ਚਿੰਤਾ ਕੀਤਾ ਜਾ ਰਿਹਾ। ਕੋਈ ਵੀ ਤੁਹਾਡੇ ਘਰ ਦੇ ਵੀ ਹਾਲਾਤ ਆ, ਸਬਜ਼ੀਆਂ ਸੁਬਜ਼ੀਆਂ ਤੁਸੀਂ ਵੀ ਇਕੱਤੀ ਗੋਲ ਕਹਿੰਦੇ ਸਾਗ ਸੂਗ ਲੈ ਗਏ ਸੀ, ਮਹਿੰਗਾ ਕਿੰਨਾ ਸਾਗ ਦੇਖ ਲਓ ਕੀ ਮਹਿੰਗਾ ਹੈ। ਜਿਹੜਾ ਸਾਗ ਕਿਸਾਨਾਂ ਤੋਂ ਸਸਤਾ ਲੈ ਕੇ। ਆਲੂ ਲੈ ਲਓ, ਗੋਭੀ ਲੈ ਲਓ ਦੋ ਸੌ ਰੁਪਏ ਕਿਲੋ ਭਾਈ, ਟਮਾਟਰ ਲੈ ਲਓ ਡੇਢ ਸੌ ਰੁਪਏ ਕਿਲੋ। ਆਜੋ ਭਾਈ, ਲੁੱਟ ਲਾਂਗੇ ਲੁੱਟ। ਆਜੋ, ਜਿਹਨੇ ਆਪਣੇ ਆਪ ਨੂੰ ਲੁਟਾਣਾ ਹੈ, ਆਜੋ ਭਾਈ ਓਏ। ਸਵੇਰੇ ਰੇਟ ਹੋਰ ਹੈ, ਦੁਪਹਿਰੇ ਹੋਰ ਹੈ, ਸ਼ਾਮ ਨੂੰ ਹੋਰ ਹੈ। ਸੜੇ ਹੋਏ ਕੇਲਿਆਂ ਤੇ ਸਟਿੱਕਰ ਲਾ ਕੇ ਵੇਚਾਂਗੇ, ਇੰਪੋਰਟਡ ਬਣਾ ਦਿਆਂਗੇ। ਆਜੋ ਭਾਈ, ਆਜੋ। ਜਾ ਰਿਹਾ ਸਰੇਆਮ ਸਾਨੂੰ, ਸਰੇਆਮ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਉਹਨਾਂ ਨੂੰ ਸਸਤੇ ਭਾਅ ਦੇ ਕੇ, ਜਿਹੜੇ ਵਿਚਾਰੇ ਇੰਨੀ ਮਿਹਨਤ ਧੁੱਪ ਤੇ ਗਰਮੀ ਸਰਦੀਆਂ 'ਚ ਕਰਦੇ ਆ, ਉਹ ਕਿਸਾਨਾਂ ਤੋਂ ਸਸਤੀਆਂ ਲੈ ਕੇ ਸਾਨੂੰ ਉੱਥੋਂ ਦਸ ਦਸ ਰੁਪਏ, ਪੰਜ ਪੰਜ ਰੁਪਏ ਕਿਲੋ ਲੈ ਕੇ ਸਾਨੂੰ ਇੱਕ ਸੌ ਡੇਢ ਡੇਢ ਸੌ ਰੁਪਏ ਕਿਲੋ ਬਾਜ਼ਾਰਾਂ 'ਚ ਮਿਲ ਰਹੀ ਹੈ। ਕੋਈ ਬੋਲਣ ਵਾਲਾ ਨਹੀਂ। ਜੇ ਲੋਕਡਾਊਨ ਵੇਲੇ ਡੀਸੀ ਸਾਹਿਬ ਰੇਟ ਨਿਰਧਾਰਤ ਕਰ ਸਕਦੇ ਸੀ, ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਸਾਨੂੰ ਸਰੇਆਮ ਸਰਕਾਰ ਵੀ ਖਾਮੋਸ਼ ਹੈ। ਸਾਨੂੰ ਸਬਜ਼ੀਆਂ ਤੋਂ ਬਚਾਓ ਜਿਹੜੇ ਰੋਜ਼ ਹੀ ਲੁੱਟ ਰਹੇ ਆ। ਅੱਜ ਆ ਗੋਭੀ ਹੈ, ਗੋਭੀ ਅੱਜ ਦੀਵਾਲੀ ਨੂੰ ਦੋ ਸੌ ਰੁਪਏ ਵਿਕੀ ਆ। ਕੇਲਾ ਜਿਹੜਾ ਕਿਲੋਆਂ ਦੇ ਹਿਸਾਬ ਨਾਲ ਮਿਲਣ ਲੱਗ ਗਿਆ, ਜਿਹੜਾ ਦਰਜਨਾਂ ਦੇ ਹਿਸਾਬ ਨਾਲ ਮਿਲ ਰਿਹਾ ਜੀ। ਇਹ ਇਹਨਾਂ ਨੂੰ ਪੁੱਛੇ ਵੀ ਕਿਲੋਆਂ ਦਾ ਰੇਟ ਕੀਤਾ ਕਿੰਨੇ? ਉੱਥੇ ਬੈਠੇ ਪੰਜ ਚਾਰ ਬੰਦੇ ਬੈਠੇ ਰੇਟ ਨਿਰਧਾਰਤ ਕਰਦੇ ਆ, ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਮੇਰੀ ਲੋਕਾਂ ਨੂੰ ਬੇਨਤੀ ਹੈ, ਸਾਡੇ ਨਾਲ ਲੱਗੋ। ਥਾਂ ਥਾਂ ਤੇ ਕੈਂਪ ਲਾਵਾਂਗੇ, ਏਰੀਏ ਬਾਈ ਏਰੀਏ ਲਾ ਕੇ ਲੋਕਾਂ ਨੂੰ ਨਾਲ ਲੈ ਕੇ ਸਬਜ਼ੀ ਮੰਡੀ ਦਾ ਚਾਰੋਂ ਗੇਟ ਬੰਦ ਕਰਕੇ ਉਹਨਾਂ ਨੂੰ ਰੇਟ ਨਿਰਧਾਰਤ ਕਰਨ ਲਈ ਮਜਬੂਰ ਕੀਤਾ ਜਾਊਗਾ।
ਤੇ ਬਾਕੀ ਤੁਸੀਂ ਆਹ ਦੇਖਿਆ ਜਾਂਦਾ ਜਿਵੇਂ ਆਪਣੇ ਭਿੰਡੀਆਂ ਆਹ ਸ਼ਿਮਲਾ ਮਿਰਚ ਅਕਸਰ ਟੋਕਰੀ ਦੇ ਵਿੱਚ ਲਗਾਇਆ, ਤੁਸੀਂ ਕੰਨਾਂ 'ਚ ਟੰਗਾਏ ਨੇ।
ਉਹ ਇਹ ਇਹ ਤਾਂ ਲਾਇਆ ਨਾ, ਜੇ ਕਿਸੇ ਵਿਆਹ ਸ਼ਾਦੀ ਤੇ ਜਾਣਾ ਨਾ, ਸ਼ਗਨ ਦੇਣ ਦੀ ਥਾਂ ਤੇ ਆਹ ਸ਼ਗਨ ਬਣਾ ਦਿਓ।
ਇਹ ਤੁਸੀਂ ਕੰਨਾਂ 'ਚ ਪਾਏ ਨੇ, ਇਹਦਾ ਕਾਰਨ ਕੀ ਹੈ?
ਇਹ ਸੋਨਾ ਸੋਨਾ ਜਿਵੇਂ ਮਹਿੰਗਾ ਹੋ ਗਿਆ, ਸਵਾ ਸੌ ਅਹ, ਸਵਾ ਲੱਖ ਰੁਪਏ ਹੋ ਗਿਆ, ਉਵੇਂ ਇਹ ਵੀ ਇੰਨੇ ਮਹਿੰਗੇ ਆ, ਇਸ ਕਰਕੇ ਇਹਨੂੰ ਪਾ ਕੇ ਦਿਖਾਇਆ ਜਾ ਰਿਹਾ ਹੈ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਇਹ ਸਵਾ ਡੇਢ ਸੌ ਰੁਪਏ ਦੀ ਮਿਲਦੀ ਹੈ ਤੇ ਉਹ ਜਿਹੜੀ ਹੈ ਉਹ ਸਵਾ ਲੱਖ ਰੁਪਏ ਦਾ ਹੈ। ਇਸ ਕਰਕੇ ਜਦ ਸਰੇਆਮ ਸਾਨੂੰ ਲੁੱਟਿਆ ਜਾ ਰਿਹਾ, ਕੋਈ ਬੋਲਣ ਵਾਲਾ ਨਹੀਂ ਆ। ਹੁਣ ਲੋਕ ਜਾਗਣਗੇ, ਕਿਸਾਨਾਂ ਨੂੰ ਨਾਲ ਲੈ ਕੇ ਪ੍ਰਦਰਸ਼ਨ, ਧਰਨੇ, ਘਿਰਾਵ ਕੀਤੇ ਜਾਣਗੇ।
ਦੇਖੋ, ਸਰਕਾਰ ਵੱਲੋਂ ਦੇਖਿਆ ਜਾਂਦਾ ਹੈ ਕਿ ਵੱਡੀਆਂ ਵੱਡੀਆਂ ਗੱਡੀਆਂ ਤਾਂ ਉਹਨੂੰ ਸਸਤੀਆਂ ਕਰਤੀਆਂ ਨੇ, ਜਿਹੜਾ ਰੋਜ਼ ਦਾ ਆਹ ਰਜਾ ਮਰੇ ਕਿਉਂ ਨਹੀਂ?
ਸਰਕਾਰ ਵੀ ਮੈਂ ਤਾਂ ਇਹੀ ਕਹਿ ਰਿਹਾ ਲੋਕਾਂ ਨੂੰ, ਮੈਂ ਇਹੀ ਜਗਾ ਰਿਹਾ ਨਾ। ਮੈਨੂੰ ਅਕਸਰ ਕਿਹਾ ਜਾਂਦਾ ਵੀ ਇਹ ਬੰਦਾ ਡਰਾਮੇਬਾਜ਼ ਹੈ। ਮੈਂ ਤਾਂ ਲੋਕਾਂ ਨੂੰ ਜਗਾਨਾ ਯਾਰ, ਰੇਟ ਦੇਖ ਲਓ। ਆਹ ਮਟਰ ਚਾਰ ਸੌ ਰੁਪਏ ਕਿਲੋ ਵਿਕਦਾ, ਲਸਣ ਧਨੀਆ ਚਾਰ ਸੌ ਰੁਪਏ ਕਿਲੋ ਵਿਕਿਆ ਬਠਿੰਡੇ ਦੇ ਅੰਦਰ। ਕੋਈ ਬੋਲਣ ਵਾਲਾ ਕੋਈ ਵਾਰਸ ਹੀ ਹੈ ਨਹੀਂ। ਜਿਹੜਾ ਧਨੀਆ ਰੂੰਗਾ ਝੁੰਗਾ ਜੀ, ਸ਼ਿਮਲਾ ਆਹ ਹਰੀਆਂ ਮਿਰਚਾਂ ਮਿਲਦੀਆਂ ਸੀ, ਉਹ ਮੁੱਲ ਵੇਲਣ ਲੱਗ ਗਏ। ਰੇਟ ਡੀਸੀ ਪ੍ਰਸ਼ਾਸਨ ਸਰਕਾਰ ਕਰੇ ਨਾ, ਕਰਦੀ ਕਿਉਂ ਨਹੀਂ? ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਬੰਦਿਆਂ ਨੂੰ ਅੰਦਰ ਵਾੜਿਆ ਗਿਆ, ਜਦੋਂ ਡਾਂਗ ਫੇਰ ਕੇ ਅੰਦਰ ਵਾੜਿਆ ਗਿਆ ਤੇ ਫਿਰ ਇਹਦੇ ਰੇਟ ਉਦੋਂ ਨਿਰਧਾਰਤ ਕੀਤੇ, ਹੁਣ ਕਿਉਂ ਨਹੀਂ ਕਰਦੇ?
ਟਮਾਟਰ ਬਾਜ਼ਾਰ ਥੱਲੇ ਸਿੱਟੀ ਹੋਣਾ ਮੇਰੇ ਜਲਦੀ।